ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੜੇ ਵੀਰਾਂ ਦੇ ਫੋਨ ਵੀ ਆਏ ਨੇ, ਮੈਸੇਜ ਵੀ ਆਏ ਨੇ ਕਿ ਤੁਸੀਂ ਪੰਜਾਬ ਦੇ ਹੜ੍ਹ ਦੇ ਉੱਤੇ ਜਿਹੜੀ ਹੈ ਖਬਰ ਪਾਈ ਹੈ ਤੇ ਜੇ ਆਪਾਂ ਕਿਸੇ ਸੰਸਥਾ ਨੂੰ ਸਹਿਯੋਗ ਕਰਨਾ ਚਾਹੀਏ ਤੇ ਕਿਹਨੂੰ ਕਰ ਸਕਨੇ ਆ ਜਿਹੜੇ ਕੰਮ ਕਰ ਰਹੇ ਨੇ। ਸੰਗਤ ਜੀ, ਤੁਹਾਡੀ ਮਰਜ਼ੀ ਹੈ, ਅਸੀਂ ਕਿਸੇ ਦੇ ਬਾਰੇ ਨਹੀਂ ਕਹਿੰਦੇ ਕਿ ਤੁਸੀਂ ਕਿਹਨੂੰ ਕਰੋ। ਜਿਹਨੂੰ ਵੀ ਲੱਗਦਾ ਕਿ ਜਿਹੜਾ ਕੋਈ ਚੰਗਾ ਕੰਮ ਕਰ ਰਿਹਾ, ਸਹਿਯੋਗ ਜ਼ਰੂਰ ਕਰੋ। ਪਰ ਇੱਕ ਆਰਗੇਨਾਈਜੇਸ਼ਨ ਦੇ ਕੰਮ ਬਾਰੇ ਮੈਂ ਤੁਹਾਨੂੰ ਜ਼ਰੂਰ ਦੱਸਣਾ ਚਾਹੁੰਦਾ ਵਾਂ। ਇਹ ਵੀਰ ਅਮਰਪ੍ਰੀਤ ਸਿੰਘ ਜਿਹੜੇ ਨੇ, ਜਿਹੜੇ ਤੁਸੀਂ ਜਾਣਦੇ ਹੋ, ਖਾਲਸਾ ਏਡ ਦਾ ਪੂਰਾ ਇੰਡੀਆ ਇਹ ਸੰਭਾਲਦੇ ਸਨ ਤੇ ਹੁਣ ਇਹਨਾਂ ਨੇ ਸੰਸਥਾ ਜਿਹੜੀ ਹੈ ਖਾਲਸਾ ਏਡ ਤੋਂ ਅੱਡ ਹੋ ਕੇ ਗਲੋਬਲ ਸਿੱਖ ਚੈਰਿਟੀ ਦੇ ਨਾਮ ਤੋਂ ਸੰਸਥਾ ਬਣਾਈ ਹੈ, ਜਿਹਦੇ ਅੰਦਰ ਕਾਫੀ ਸਾਥੀ ਜੁੜੇ ਹੋਏ ਨੇ। ਹਰਿਆਣੇ ਤੋਂ ਵੀ ਅਗਰ ਮੈਂ ਗੱਲ ਕਰਾਂ ਤਾਂ ਵੀਰ ਤੇਜਿੰਦਰ ਸਿੰਘ ਜੀ ਜਿਹੜੇ ਪਾਣੀਪਤ ਤੋਂ ਨੇ, ਕਰਨਾਲ ਤੋਂ, ਹਰ ਜ਼ਿਲ੍ਹੇ ਤੋਂ ਇਹਨਾਂ ਦੇ ਨਾਲ ਸਾਥੀ ਜਿਹੜੇ ਨੇ ਜੁੜੇ ਹੋਏ ਨੇ। ਇਸ ਟਾਈਮ ਇਹ ਟੀਮ ਜਿਹੜੀ ਹੈ ਗੁਰਦਾਸਪੁਰ ਤੇ ਅੰਮ੍ਰਿਤਸਰ ਦੇ ਬਾਰਡਰ ਏਰੀਆ ਵਿੱਚ ਕੰਮ ਕਰ ਰਹੀ ਹੈ, ਨਾਲ ਫਾਜ਼ਿਲਕਾ ਜ਼ਿਲ੍ਹੇ ਦੇ ਵਿੱਚ ਕੰਮ ਕਰ ਰਹੀ ਹੈ। ਇਹਨਾਂ ਵੱਲੋਂ ਬੇਨਤੀ ਆਈ ਹੈ ਕਿ ਇਹਨਾਂ ਨੂੰ ਉੱਥੇ ਗੱਦੇ, ਜਿਹੜੇ ਬਲੀਚਿੰਗ ਪਾਊਡਰ ਹੈ, ਗਰੋਸਰੀ ਰਾਸ਼ਨ ਜਿਹਨੂੰ ਆਪਾਂ ਕਹਿੰਦੇ ਹਾਂ, ਉਹਦੇ 'ਚ ਇਹਨਾਂ ਨੇ ਕਿਹਾ ਕਿ ਸਿਰਫ ਚੌਲ ਤੇ ਦਾਲਾਂ ਹੀ ਦਿੱਤੀਆਂ ਜਾਣ, ਆਟਾ ਨਾ ਦਿੱਤਾ ਜਾਵੇ। ਉਸ ਤੋਂ ਬਾਅਦ ਮੱਛਰਦਾਨੀਆਂ ਜਿਹੜੀਆਂ ਨੇ ਉਹ ਚਾਹੀਦੀਆਂ ਨੇ, ਬੈਟਰੀਆਂ, ਟਾਰਚ ਜਿਹਨੂੰ ਆਪਾਂ ਕਹਿੰਦੇ ਹਾਂ ਉਹ ਚਾਹੀਦੀਆਂ ਨੇ, ਓਡੋਮੋਸ, ਕਿਉਂਕਿ ਹੁਣ ਮੱਛਰ ਜਿਉਂ ਜਿਉਂ ਪਾਣੀ ਘਟੇਗਾ ਮੱਛਰ ਵਧੇਗਾ, ਓਡੋਮੋਸ ਚਾਹੀਦੀ ਹੈ, ਤਰਪਾਲਾਂ ਚਾਹੀਦੀਆਂ ਨੇ ਕਿਉਂਕਿ ਜਿਹੜੇ ਘਰ ਟੁੱਟੇ ਨੇ, ਘਰ ਬਣਨ ਲੱਗਿਆ ਟਾਈਮ ਲੱਗੇਗਾ, ਉੱਥੇ ਤਰਪਾਲਾਂ ਚਾਹੀਦੀਆਂ ਹੋਣਗੀਆਂ, ਸੈਨੀਟਰੀ ਪੈਡ ਜਿਹੜੀਆਂ ਨੇ ਉਹ ਚਾਹੀਦੇ ਨੇ ਤੇ ORS ਜੇ ਪੈਕਟ ਹੈ ਉਹ ਚਾਹੀਦੇ ਹੈ। ਇਹ ਸਾਰੀਆਂ ਚੀਜ਼ਾਂ ਦੀ ਜਿਹੜੀ ਇਹਨਾਂ ਨੇ ਬੇਨਤੀ ਕੀਤੀ ਹੈ ਔਰ ਇਹਨਾਂ ਦਾ ਜਿਹੜਾ ਮੋਬਾਈਲ ਨੰਬਰ ਹੈ ਉਹ ਅਸੀਂ ਉੱਤੇ ਦੇ ਰਹੇ ਹਾਂ। ਤੁਸੀਂ ਕੋਈ ਵੀ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਦੇ ਜਿਹੜੇ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਸੈਂਟਰ ਬਣੇ ਨੇ ਉਹਨਾਂ ਦੇ ਅਸੀਂ ਨੰਬਰ ਪਾ ਰਹੇ ਹਾਂ, ਤੁਸੀਂ ਇਸ ਸੰਸਥਾ ਨਾਲ ਸੰਪਰਕ ਕਰ ਸਕਦੇ ਹੋ, ਕਿਉਂਕਿ ਅਸੀਂ ਬੜੇ ਨਜ਼ਦੀਕ ਤੋਂ ਦੇਖ ਰਹੇ ਹਾਂ ਕਿ ਇਹ ਜਿਹੜੀ ਸੰਸਥਾ ਹੈ ਗਲੋਬਲ ਸਿੱਖ ਚੈਰਿਟੀ, ਇਹ ਬੜੇ ਚੰਗੇ ਤਰੀਕੇ ਨਾਲ, ਕਿਉਂਕਿ ਇਹਨਾਂ ਕੋਲ ਤਜਰਬਾ ਹੈ, ਪਹਿਲਾਂ ਖਾਲਸਾ ਏਡ ਵਿੱਚ ਕੰਮ ਕਰਦੇ ਰਹੇ ਨੇ ਤੇ ਉਦੋਂ ਵੀ ਜਦੋਂ ਹੜ੍ਹ ਆਇਆ ਸੀ ਪਟਿਆਲਾ ਸਾਰੇ ਇਹਨਾਂ ਏਰੀਆ ਦੇ ਵਿੱਚ ਇਸ ਸੰਸਥਾ ਨੇ ਕੰਮ ਕੀਤਾ ਹੈ। ਹੁਣ ਵੀ ਲੱਗੇ ਹੋਏ ਨੇ ਵੀਰ, ਸ਼ਿੱਦਤ ਦੇ ਨਾਲ ਲੱਗੇ ਹੋਏ ਨੇ। ਸਾਰੀ ਟੀਮ ਜਿਹੜੀ ਹੈ ਇਹ ਪੁਰਾਣੀ ਉਹੀ ਟੀਮ ਹੈ ਜਿਹੜੀ ਦੇਸ਼ ਦੇ ਵੱਖ-ਵੱਖ ਹਿੱਸਿਆਂ ਵਿੱਚ ਜਾ ਕੇ ਕੰਮ ਕਰਦੀ ਰਹੀ ਹੈ। ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ। ਜੋ ਵੀ ਕੋਈ ਇਹਨਾਂ ਨੂੰ ਸਹਿਯੋਗ ਕਰਨਾ ਚਾਹੁੰਦਾ ਹੈ, ਡਾਇਰੈਕਟ ਇਹਨਾਂ ਨਾਲ ਸੰਪਰਕ ਕਰਕੇ ਇਹਨਾਂ ਨੂੰ ਤੁਸੀਂ ਸਹਿਯੋਗ ਕਰ ਸਕਦੇ ਹੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।